ਸੋਮਾ।
ਠੀਕ ਹੈ, ਕੀ ਗੱਲਬਾਤ ਹੋਈ ਸੀ ਲੜਾਈ ਝਗੜੇ?
ਮੈਨੂੰ ਭਾਜੀ ਕਿਸੇ ਨੇ ਵਧਾਈ ਦਿੱਤੀ ਗਾੜੀ ਤੇ ਮੈਂ ਮੋੜ ਕੇ ਜਵਾਬ ਦਿੱਤਾ। ਮੈਂ ਕਿਹਾ ਵੀ ਤੈਨੂੰ ਭੈਣਾਂ ਨੂੰ ਜ਼ਿਆਦਾ ਵਧਾਈ ਹੋਵੇ। ਮੈਂ ਕਿਹਾ ਸਾਡੇ ਕਿਹੜੇ ਸਰਪੰਚਾਂ ਨੇ ਕਮਰੇ ਪਾਏ, ਅਸੀਂ ਤੇ ਆਪ ਹੀ ਕਮਰੇ ਪਾਏ ਆ। ਤੇ ਇਹ ਗਾੜੀਆਂ ਕੁੜੀ ਆਂਦੀ ਮੈਨੂੰ ਸੁਣਾ ਕੇ ਆਖਿਆ ਇਹਨੇ। ਹਾਂ।
ਕੀ ਗੱਲਬਾਤ ਹੋਈ ਬਾਅਦ 'ਚ?
ਮੁੜ ਕੇ ਮਾਵਾਂ ਧੀਆਂ ਲੜਨ ਆ ਗਈਆਂ ਮੇਰੇ ਨਾਲ। ਮਾਂ ਆਪਣੀ ਨੂੰ ਨਾਲ ਲੈ ਗਈ, ਲੈ ਕੇ ਤੇ ਰਾਤ ਵੀ ਇੱਥੇ ਬਹੁਤ ਜੱਫਿਓ ਜੱਫੀ। ਮੈਂ ਤਾਂ ਇੱਥੇ ਬੈਠੀ ਰਹੀ ਮੰਜੇ ਤੇ, ਤੇ ਬਹੁਤ ਗਾਲਾਂ ਵਾਲਾਂ ਬਹੁਤ ਮੇਰੀ ਵੱਲੇ ਭੱਜ ਭੱਜ ਆਈ ਉੱਡ ਉੱਡ ਕੇ। ਇੱਥੇ ਮੇਰੇ ਲਾਗੇ ਬੀਬੀਆਂ ਖਲੋਤੀਆਂ, ਉਹਨਾਂ ਮੈਨੂੰ ਛਡਾਇਆ। ਤੇ ਦਿਨੇ ਮੁੜ ਕੇ ਫੇਰ ਜਦੋਂ ਮੈਂ ਚਾਹ ਪੀਤੀ ਤੇ ਫੇਰ ਮੈਨੂੰ ਇਹਨੇ ਆਣ ਢਾਇਆ ਕੁੜੀ ਨੇ। ਮੇਰਾ ਝੱਗਾ ਵੀ ਆਵੇ ਖਿੱਚ ਕੇ ਪਾੜਿਆ, ਮੇਰੇ ਗਲੋਂ ਫੜ ਲਿਆ। ਅਜੇ ਲਾਗੇ ਲੋਕ ਵੇਖਣ ਤੇ ਇਹਨੇ ਮੇਰੇ ਨਾਲ ਇਸ ਤਰ੍ਹਾਂ ਕੀਤੀ। ਮੁੜ ਕੇ ਮੇਰੇ ਮੁੰਡੇ ਨੇ ਡੰਡਾ ਫੜਿਆ ਉਹ ਕੁੜੀ ਕੋਲੋਂ। ਇਸ ਤਰ੍ਹਾਂ ਮੇਰਾ ਮੰਦਾ ਹਾਲ ਕੀਤਾ ਇਹਨੇ ਬਹੁਤ। ਮੈਨੂੰ ਇੱਥੇ ਆਵੇ ਮੇਰੇ ਹੱਥੀਂ ਪਈ ਆਣ ਕੇ। ਮੈਂ ਜੀ ਅੰਮ੍ਰਿਤ ਛਕਿਆ, ਮੇਰੇ ਘਰ ਵਾਲੇ ਨੇ ਉੱਥੇ ਸ਼੍ਰੋਮਣੀ ਕਮੇਟੀ 'ਚ ਗੁਰਦੁਆਰੇ ਲੱਗਾ। ਮੈਂ 3 ਸਾਲ ਉੱਥੇ ਡਿਊਟੀ ਕਰਦੀ ਆਈ। ਤੇ ਇਹਨਾਂ ਨੇ ਮੁੰਡੇ ਮੇਰੇ ਦੋਵੇਂ ਵਿਚਾਰੇ ਕੁਛ ਉਸ ਤਰ੍ਹਾਂ ਦੇ ਆ, ਉਹ ਸੁਧਾਰ ਜੇ ਆ। ਤੇ ਇਹਨਾਂ ਮੇਰੇ ਆਣ ਕੇ ਇੱਥੇ ਪੈ ਗਈਆਂ ਮੈਨੂੰ ਆਣ ਕੇ ਘਰੇ ਹੀ, ਮੇਰੇ ਘਰ ਹੀ ਮੈਂ ਆਪਣੇ ਬੈਠੀ ਹਾਂ। ਤੇ ਇਹਨਾਂ ਮੇਰਾ ਬਹੁਤ ਮੰਦਾ ਹਾਲ ਕੀਤਾ, ਕੁੱਟ ਮਾਰ ਮੈਨੂੰ ਕੀਤੀ ਇਹਨਾਂ। ਘਰ ਵਾਲੇ ਮੇਰੇ ਨੂੰ ਅਟੈਕ ਹੋਇਆ, ਮੰਜੇ ਤੇ ਪਿਆ। ਉਹ ਕਾਹੇ ਜੋਗਾ ਨਹੀਂ ਉਹਦੇ ਤੇ ਪੁੱਤ ਮੇਰੇ ਉੱਦਾਂ ਦੇ ਵਿਚਾਰੇ ਦੋਵੇਂ। ਮੇਰੇ ਪੁੱਤਾਂ ਨੇ ਇਹਨਾਂ ਨੂੰ ਕੁਛ ਨਹੀਂ ਕਿਹਾ, ਨਾ ਕੋਈ ਗਾਲ ਕੱਢੀ, ਨਾ ਕੋਈ, ਜਿਹੜਾ ਜਿੱਥੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ।
ਉੱਚ ਅਧਿਕਾਰੀਆਂ ਕੋਲ ਕੀ ਮੰਗ ਕਰਦੇ ਜੀ?
ਅਸੀਂ ਤੇ ਇਹੋ ਆਨੇ ਆ ਵੀ ਮੇਰੇ ਕੋਲ ਕਿਹੜੀਆਂ ਵਿੜੀਆਂ ਵੱਟੇ ਲੈਣ ਡਏ ਆ ਜਿਹੜੇ ਮੈਨੂੰ ਇਸ ਤਰ੍ਹਾਂ ਮੇਰੇ ਨਾਲ ਇਹਨਾਂ ਕੀਤੀ ਆ। ਮੈਂ ਇਹਨੂੰ ਕੋਈ ਮਾੜਾ ਚੰਗਾ ਬਚਨ ਨਹੀਂ ਇਹਨੂੰ ਕੁੜੀ ਨੂੰ ਕੋਈ ਬੋਲਿਆ। ਵਧਾਈ ਤੇ ਕਿਸੇ ਕੁੜੀ ਨੇ ਹੀ ਦਿੱਤੀ ਸੀ ਨਾ ਮੈਨੂੰ, ਤੇ ਉਹ ਮੈਂ ਵਧਾਈ ਮੰਨੀ ਵੀ ਪੁੱਤ ਤੁਹਾਨੂੰ ਵਧਾਈ ਹੋਵੇ। ਇਹਨੂੰ ਮੈਂ ਕੁੜੀ ਨੂੰ ਬੁਲਾਇਆ ਤੇ ਨਹੀਂ ਵੀ ਚਾਹੇ ਇਹਨੂੰ ਮਾੜਾ ਚੰਗਾ ਮੈਂ ਲਫ਼ਜ਼ ਕੋਈ ਬੋਲਿਆ ਵਾ। ਫੇਰ ਮੈਨੂੰ ਦੱਸਦੀ ਵੀ ਤੂੰ ਤਾਈ ਮੈਨੂੰ ਗਾਲਾਂ ਕੱਢੀਆਂ।
ਕੀ ਗੱਲਬਾਤ ਹੋਈ ਸਾਰੀ, ਰੰਜਿਸ਼ ਸੀ ਕੋਈ ਪੁਰਾਣੀ, ਕੀ ਗੱਲ?
ਪੁਰਾਣੀ ਗੱਲਬਾਤ ਭਾਜੀ ਸਾਡੇ ਮੇਰੇ ਨਾਲ ਕਾਹਦੀ, ਮੈਂ ਤਾਂ ਕਦੀ ਉਹ ਨਹੀਂ ਲੜੀ ਕਿਤੇ। ਉਦੋਂ ਨਿੱਕੇ ਨਿੱਕੇ ਨਿਆਣੇ ਕਿਤੇ ਲੜੇ ਤੇ ਉਦੋਂ ਦੀ। ਹੁਣ ਮੇਰੇ ਕੋਲ ਵਿੜੀ ਲੈਣੀ ਆ? ਆਂਦੀ ਉਹ ਵਿੜੀਆਂ ਮੈਂ ਤੇਰੇ ਕੋਲ ਲੈਣੀਆਂ।
ਕੀ ਮੰਗ ਕਰਦੇ ਜੀ? ਇਸ ਸੰਬੰਧੀ ਦਰਖਾਸਤ ਦਿੱਤੀ ਕਿਤੇ?
ਹਾਂਜੀ, ਵੈਰੋਵਾਲ ਦਿੱਤੀ ਹੈ।
ਕੀ ਕਿਹਾ ਉਹਨਾਂ ਨੇ?
ਉਹ ਇੱਥੇ ਆ ਗਏ ਭਾਜੀ ਹੁਣੀ ਇਸ ਵਕਤ ਹੀ। ਮੈਂ ਕਿਹਾ ਭਾਜੀ ਵੀ ਇਸ ਤਰ੍ਹਾਂ ਮੈਂ ਕਿਸੇ ਨੇ ਵਧਾਈ ਉਹਨੇ ਮੈਨੂੰ ਦਿੱਤੀ ਕੁੜੀ ਨੇ ਤੇ ਮੈਂ ਗਾੜੀਆਂ ਵਧਾਈ ਦਿੱਤੀ ਉਹਨੂੰ। ਇਹ ਗਾੜੀਆਂ ਆਂਦੀ ਤੂੰ ਤਾਂ ਮੈਨੂੰ ਸੁਣਾ ਕੇ ਗਿਆ ਵਾ। ਅੰਮ੍ਰਿਤ ਛਕਿਆ ਮੈਂ, ਇਹਨਾਂ ਮੇਰੀ ਬਹੁਤ ਬੇਅਦਬੀ ਕੀਤੀ, ਮੈਨੂੰ ਬੜਾ ਗਾਲ ਮੰਦਾ ਬਹੁਤ ਕੀਤਾ। ਅਸੀਂ ਤੇ ਖਿੱਚੀ ਫਿਰਦੀਆਂ ਰਹੀਆਂ, ਕੁੱਲ ਮੁਲਕ ਵੇਂਹਦਾ ਸੀ ਜਦੋਂ ਮੇਰੇ ਇਸ ਤਰ੍ਹਾਂ ਮੇਰੇ ਨਾਲ ਕੀਤੀ ਇਹਨਾਂ ਨੇ ਮਾਵਾਂ ਧੀਆਂ। ਰਾਤ ਵੀ ਗਾਲਾਂ, ਦਿਨੇ ਵੀ ਗਾਲਾਂ, ਬਹੁਤ ਮੰਦਾ ਹਾਲ ਮੇਰਾ ਕੀਤਾ ਇਹਨਾਂ। ਕੁੱਲ ਮੁਲਕ ਵੇਂਹਦਾ ਵੇ, ਇਹਨੇ ਗਾਂਹ ਕੇ ਹੱਥ ਨਹੀਂ ਪਾਇਆ।
ਮਤਲਬ ਕੀ ਗੱਲਬਾਤ ਹੋਈ ਸਾਰੀ ਜਿਹੜਾ ਲੜਾਈ ਝਗੜਾ ਦਾ?
ਲੜਾਈ ਝਗੜਾ ਨੂੰ ਕੁੜੀ ਨੇ ਕਿਸੇ ਨੇ ਮੈਨੂੰ ਵਧਾਈ ਦਿੱਤੀ ਤੇ ਮੈਂ ਪੁੱਤ ਤੈਨੂੰ ਵਧਾਈ ਹੋਵੇ, ਤੇ ਗਾੜੀਓਂ ਉਹ ਕੁੜੀ ਆਂਦੀ, ਇਹ ਤੇ ਮੈਨੂੰ ਸੁਣਾ ਕੇ ਆਂਦੀ ਆ ਵੀ ਅਸੀਂ ਕੋਠੇ ਪਾ ਲਏ ਆ, ਤੇ ਮੈਨੂੰ ਸੁਣਾ ਕੇ ਆਖਿਆ ਇਹਨੇ ਵੀ ਇੱਦਾਂ ਕਿ ਕਿਉਂ ਮੇਰੇ ਨਾਲ ਲੱਗਦੀਆਂ, ਸਾਡੇ ਨਾਲ ਚੁੱਭਦੀਆਂ। ਮੈਂ ਜੀ ਅੰਮ੍ਰਿਤ ਛਕਿਆ, ਮੇਰੇ ਘਰ ਵਾਲੇ ਨੇ ਉੱਥੇ ਸ਼੍ਰੋਮਣੀ ਕਮੇਟੀ 'ਚ ਗੁਰਦੁਆਰੇ ਲੱਗਾ। ਮੈਂ 3 ਸਾਲ ਉੱਥੇ ਡਿਊਟੀ ਕਰਦੀ ਆਈ ਤੇ ਇਹਨਾਂ ਨੇ ਮੁੰਡੇ ਮੇਰੇ ਦੋਵੇਂ ਵਿਚਾਰੇ ਕੁਛ ਉਸ ਤਰ੍ਹਾਂ ਦੇ ਆ, ਉਹ ਸੁਧਾਰ ਜੇ ਆ, ਤੇ ਇਹਨਾਂ ਮੇਰੇ ਆਣ ਕੇ ਇੱਥੇ ਪੈ ਗਈਆਂ ਮੈਨੂੰ ਆਣ ਕੇ ਘਰੇ ਹੀ, ਮੇਰੇ ਘਰ ਹੀ ਮੈਂ ਆਪਣੇ ਬੈਠੀ ਹਾਂ।
ਹਾਂਜੀ, ਕੀ ਨਾਮ ਹੈ?
ਰੁਪਿੰਦਰ ਕੌਰ।
ਰਵਿੰਦਰ ਕੌਰ ਜੀ, ਕੀ ਇਹ ਮਾਮਲਾ ਸਾਰਾ ਜਿਹੜਾ ਇਹ ਲੜਾਈ ਝਗੜੇ ਦਾ?
ਮਾਮਲਾ ਸਰ ਇਹ ਵਾ ਕਿ ਮੈਂ ਮਤਲਬ ਕਿ ਆਪਣੇ ਮਤਲਬ ਕਿ ਮੈਂ ਤੇ ਇਹ ਮੇਰੇ ਪੇਕੇ ਆ, ਤੇ ਮੇਰੀ ਮਾਤਾ ਨੇ ਮੈਨੂੰ ਰਾਤ ਫੋਨ ਲਾਇਆ ਵੀ ਇਹ ਗਵਾਂਢੀ ਜਿਹੜੇ ਨਾ ਤੰਗ ਪਰੇਸ਼ਾਨ ਬਹੁਤ ਮਤਲਬ ਕਿ ਕਰਦੇ ਆ ਤੇ ਮਤਲਬ ਕਿ ਤੇ ਗਾਲਾਂ ਗੂਲਾਂ ਕੱਢਦੇ ਇਹਨਾਂ ਨੂੰ। ਤੇ ਫਿਰ ਇਹਨਾਂ ਨੇ ਮੈਨੂੰ ਫੋਨ ਲਾਇਆ ਵੀ ਮਤਲਬ ਕਿ ਰਾਤ ਇੱਦਾਂ ਮਤਲਬ ਕਿ ਇਹ ਮਾਤਾ ਵਿਚਾਰੀ ਘਰੋਂ ਵਿਚਾਰੀ ਇੱਥੇ ਡਰਦੀ ਬਹਿ ਗਈ ਆਣ ਕੇ, ਵੀ ਚਲੋ ਵੀ ਡਰਦੀ ਉਹਨਾਂ ਦੇ ਕੋਲੋਂ ਕੁੱਟ ਮਾਰ ਕਰਦੇ ਸੀ ਤੇ ਇੱਥੇ ਆਣ ਕੇ ਬਹਿ, ਗਾਲਾਂ ਗੂਲਾਂ ਕੱਢਦੇ ਸੀ ਤੇ ਇੱਥੇ ਆਣ ਕੇ ਬਹਿ ਗਈ। ਤੇ ਤੜਕੇ ਸਾਰੇ ਇਹ ਗੱਲ ਹੋਈ ਤੇ ਤੜਕੇ ਇਹਨਾਂ ਨੇ ਇੱਥੇ ਖਿੱਚ ਧੂਹ ਮਾਤਾ ਦੀ ਕੀਤੀ। ਮਾਤਾ ਨੇ ਅੰਮ੍ਰਿਤ ਛਕਿਆ, 3 ਸਾਲ ਮਾਤਾ ਨੇ ਡਿਊਟੀ ਕੀਤੀ ਹੈ ਅੱਗੋਂ ਸ਼੍ਰੋਮਣੀ ਕਮੇਟੀ 'ਚ। ਅਸੀਂ ਇਹੋ ਮੰਗ ਕਰਦੇ ਵੀ ਉੱਦਾਂ ਲੜ ਲੈਂਦੇ, 20 ਵਾਰੀ ਲੜ ਲੈਂਦੇ, ਤੇ ਜਿਹੜੀ ਇਹਨਾਂ ਕੇਸਾਂ ਦੀ ਮਾਤਾ ਦੀ ਬੇਅਦਬੀ ਕੀਤੀ, ਸ਼੍ਰੀ ਸਾਹਿਬ ਇਹਨਾਂ ਦਾ ਪਾਇਆ, ਬਹੁਤ ਬੇਅਦਬੀ ਇਹਦੀ ਕੀਤੀ। ਇੱਥੇ ਚੌਂਕ 'ਚ ਸਾਰਾ ਮੁਲਕ ਵੇਂਹਦਾ ਤੇ ਅਸੀਂ ਕਹਿੰਦੇ ਵੀ ਸਾਡੀ ਮਾਤਾ ਨੂੰ ਇਨਸਾਫ ਦਿੱਤਾ ਜਾਵੇ। ਸਾਡੀ ਮਾਤਾ ਬਜ਼ੁਰਗ ਆ ਤੇ ਪਿਓ ਸਾਡਾ ਮੰਜੇ 'ਤੇ ਆ ਤੇ ਸਾਡੀ ਮਾਤਾ ਹੀ ਇੱਥੇ ਇਕੱਲੀ, ਦੋਵੇਂ ਜੀ ਹੈਗੇ ਘਰ ਵਿੱਚ, ਤੇ ਬਹੁਤ ਮਤਲਬ ਕਿ ਇਹਨਾਂ ਨੇ ਆਹ ਕੰਮ ਕੀਤਾ। ਕਿ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਮਾਤਾ ਨੇ ਅੰਮ੍ਰਿਤ ਛਕਿਆ ਤੇ ਬਹੁਤ ਕੇਸਾਂ ਦੀ ਬੇਅਦਬੀ ਕੀਤੀ, ਕੱਪੜੇ ਉਹਨਾਂ ਦੇ ਪਾੜੇ ਆ ਤੇ ਬਹੁਤ ਹੀ ਜ਼ਿਆਦਾ ਹੀ ਕੰਮ ਇਹਨਾਂ ਨੇ ਮਤਲਬ ਕਿ ਕੀਤਾ ਹੋਇਆ ਇਹਨਾਂ ਨੇ।
ਇਸ ਸੰਬੰਧੀ ਕੰਪਲੇਂਟ ਲਿਖਾਈ ਕਿਸੇ ਜਗ੍ਹਾ ਤੇ?
ਕੰਪਲੇਂਟ ਹਾਂਜੀ ਸਰ ਲਿਖਾਈ, ਕੰਪਲੇਂਟ 112 ਤੇ ਕੰਪਲੇਂਟ ਕੀਤੀ ਹੈ, ਸੁਬਾਹ ਕੀਤੀ 12 ਤੇ, 112 ਤੇ ਕੋਈ ਵੀ ਹਾਲੇ ਕਾਰਵਾਈ ਨਹੀਂ ਹੋਈ। ਤੇ ਸਾਡੀ ਇਹੋ ਹੀ ਬੇਨਤੀ ਹੈ ਕਿ ਜਿਹੜੇ ਇਹਨਾਂ ਨੇ ਇਹਦੇ ਮਾਤਾ ਨੇ ਅੰਮ੍ਰਿਤ ਛਕਿਆ ਤੇ ਇਹਦੀ ਬੇਅਦਬੀ ਬਹੁਤ ਕੀਤੀ, ਕੇਸ ਇਹਨਾਂ ਦੇ ਪੁੱਟੇ ਇਹਨਾਂ ਦੇ ਇੱਥੇ ਚੌਂਕ ਦੇ ਵਿੱਚ ਸੌਰੀ ਮਤਲਬ ਕਿ ਇੱਥੇ ਪਿੰਡ ਵਹਿੰਦਾ ਸੀ ਤੇ ਕਿਸੇ ਨੇ ਗਾਂਹ ਹੋ ਕੇ ਛਡਾਇਆ ਨਹੀਂ ਪਿੰਡ ਨੇ ਕਿਸੇ ਨੇ ਵੀ। ਤੇ ਮਾਤਾ ਸਾਡੀ ਦੇ ਕੱਪੜੇ ਕੁੱਪੜੇ ਪਾੜੇ ਆ ਤੇ ਜਦੋਂ ਵੇਖਿਆ ਘਰੇ ਆਣ ਕੇ ਤੇ ਬਹੁਤ ਸਾਡੀ ਮਾਤਾ ਨੇ ਕੱਲ੍ਹ ਦੀ ਰੋਟੀ ਨਹੀਂ ਖਾਧੀ, ਇੰਨਾ ਟੌਰਚਰ ਸਾਡੀ ਮਾਤਾ ਨੂੰ ਕੀਤਾ ਗਿਆ ਵਾ। ਤੇ ਜਿਹੜੇ ਸਾਡੇ ਮਤਲਬ ਕਿ ਪਰਿਵਾਰ ਵਿੱਚ ਜਿਹੜਾ ਮਤਲਬ ਪਰਿਵਾਰ 'ਚ ਭਰਾ ਵਾ ਦੋ, ਉਹ ਅੰਦਰਿਓਂ ਕਮਲੇ ਸ਼ਦਾਈ ਹੈਗੇ ਨਾ, ਉਹ ਵਿਚਾਰੇ ਮਤਲਬ ਮੈਂਟਲ ਅਪਸੈਟ ਆ, ਉਹਨਾਂ ਨੂੰ ਪਤਾ ਪੁਤਾ ਨਹੀਂ ਕਿਸੇ ਗੱਲ ਦਾ ਹੈਗਾ। ਤੇ ਮਾਤਾ ਸਾਡੀ ਨੂੰ ਬਹੁਤ ਹੀ ਮਤਲਬ ਕਿ ਇੱਥੇ ਇਹਨਾਂ ਨੇ ਕੁੱਟ ਮਾਰ ਕੀਤੀ, ਵਾਲ ਉਹਨਾਂ ਦੇ ਫੜੇ ਇਹਨਾਂ ਨੇ ਤੇ ਕੇਸਾਂ ਤੋਂ ਫੜਿਆ ਉਹਨਾਂ ਦਾ ਤੇ ਅੰਮ੍ਰਿਤ ਉਹਨਾਂ ਨੇ ਛਕਿਆ ਵਾ। 3 ਸਾਲ ਸ਼੍ਰੋਮਣੀ ਕਮੇਟੀ 'ਚ ਡਿਊਟੀ ਇਹਨਾਂ ਨੇ ਕੀਤੀ ਹੈ ਤੇ ਅਸੀਂ ਇਹੋ ਇਨਸਾਫ ਮੰਗਦੇ ਕਿ ਸਾਡੀ ਮਾਤਾ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਦਵਿੰਦਰ ਕੌਰ।
ਦਵਿੰਦਰ ਕੌਰ ਜੀ, ਤੁਹਾਡੇ ਜਿਹੜੇ ਗਵਾਂਢੀ ਨੇ ਉਹਨਾਂ ਵੱਲੋਂ ਨਾ ਇੱਕ ਤੁਹਾਡੇ ਤੇ ਇਲਜ਼ਾਮ ਲਾਏ ਗਏ ਕਿ ਤੁਸੀਂ ਤੇ ਤੁਹਾਡੀ ਗੁੜੀਆ ਨੇ ਉਹਨਾਂ ਦੀ ਕੁੱਟਮਾਰ ਕੀਤੀ ਆ ਤੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਆ।
ਇੱਧਰ ਵੇਖੋ।
ਉਹ ਕਹਿੰਦੇ ਆ ਕਿ ਦੋਵਾਂ ਮਾਵਾਂ ਧੀਆਂ ਨੇ ਮੇਰੀ ਬੜੀ ਕੁੱਟਮਾਰ ਕੀਤੀ।
ਸਰ, ਮੈਂ ਵਿੱਚ ਹੈਗੀ ਨਹੀਂ, ਠੀਕ ਆ। ਬਾਕੀ ਚੱਲ ਗੁੜੀਆ ਤੇ ਉਹਦੀ ਗਲ ਵਾਲੀ ਹੋਈਆਂ ਵਾ ਦੋਵੇਂ, ਤੇ ਬਾਕੀ ਮੈਂ ਵਿੱਚ ਕੋਈ ਨਹੀਂ।
ਅੱਛਾ ਜੀ।
ਮੈਂ ਗੁੜੀਆ ਨੂੰ ਠੀਕ ਹਟਾਇਆ ਵਾ, ਹੋਰ ਵੀ ਚਲੋ ਵੀਰਾਂ ਭਰਾਵਾਂ ਨੇ ਕਿਹਾ ਵਾ ਵੀ ਭੈਣੇ ਲੜੀਦਾ ਨੀ। ਕੋਈ ਹੋਰ ਕੁੱਟ ਮਾਰ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਗਾਲੋ ਗਾਲੀ ਹੋਈਆਂ ਵਾਂ।
ਮਾਤਾ, ਇਹਨਾਂ ਨੇ ਕੱਪੜੇ ਵਗੈਰਾ ਵੀ ਉਹਨਾਂ ਨੂੰ ਆਖਿਆ ਗਿਆ ਕਿ ਤੁਹਾਡੇ ਵੱਲੋਂ ਪਾੜੇ ਗਏ ਆ।
ਕਹਿੰਦੇ ਸਾਡੇ ਕੱਪੜੇ ਪਾੜੇ ਗਏ, ਕੀ ਤੁਹਾਡੇ ਵੱਲੋਂ ਇੱਦਾਂ ਦਾ
ਕੋਈ ਵੀਰ ਕੱਪੜੇ ਨਹੀਂ ਪਾੜੇ, ਕੋਈ ਗੱਲ ਨਹੀਂ ਹੋਈ। ਇੰਨਾ ਮੁਲਕ ਆ ਉੱਥੇ।
ਉਹਨਾਂ ਨੇ ਕਿਹਾ ਕਿ ਮੁਲਕ ਵੇਂਹਦਾ ਰਿਹਾ, ਸਾਨੂੰ ਛੁਡਾਇਆ ਨਹੀਂ ਕਿਸੇ ਨੇ, ਉਹਨਾਂ ਮਾਵਾਂ ਧੀਆਂ ਨੇ ਦੋਵਾਂ ਨੇ ਕੁੱਟਮਾਰ ਕੀਤੀ ਆ।
ਵੀਰ ਜਿਨ੍ਹਾਂ ਨੇ ਛਡਾਇਆ ਉਹ ਕਿਸ ਤਰ੍ਹਾਂ ਨਾ ਮੁਕਰਨਗੇ, ਉਹ ਨਹੀਂ ਛਡਾਇਆ।
ਤੁਸੀਂ ਕੀਤੀ ਕੁੱਟਮਾਰ?
ਨਾ ਮੈਂ ਆਪਾਂ ਕੋਈ ਨਹੀਂ ਵੀਰ ਕੀਤੀ, ਆਪਾਂ ਇਹੋ ਹੀ ਆਂਦੇ ਰਹੇ ਹਾਂ ਵੀ ਜਾਣਦੇ ਇਹਨੂੰ, ਸਗੋਂ ਮੈਂ ਆਂਦੀ ਰਹੀ ਹਾਂ ਵੀ ਨਹੀਂ ਕਰਨੀ, ਕੋਈ ਗੱਲਬਾਤ ਨਹੀਂ। ਇਹ ਤੋਂ ਵੱਧ ਕੋਈ ਗੱਲ ਹੀ ਨਹੀਂ ਵੀਰੇ ਹੋਈ।
ਠੀਕ ਹੈ।
ਸਰ, ਇੱਕ ਤੁਹਾਡੇ ਕੋਲ ਕੰਪਲੇਂਟ ਆਈ ਆ, ਸੋਮਾ ਪਤਨੀ ਰਾਮ ਸਿੰਘ ਵਾਸੀ ਮੁਗਲਾਣੀ, ਕੀ ਸਰ ਮਾਮਲਾ? ਉਹ ਕਹਿੰਦੇ ਕਿ ਸਾਡੀ ਕੁੱਟਮਾਰ ਕੀਤੀ ਗਈ ਹੈ।
ਇੱਕ ਦਰਖਾਸਤ ਅੱਜ ਹੀ ਮੈਨੂੰ ਮਿਲੀ ਆ, ਜੇ ਸੋਮਾ ਪਤਨੀ ਰਾਮ ਸਿੰਘ ਵਾਸੀ ਮੁਗਲਾਣੀ ਨੇ ਦਿੱਤੀ ਆ ਵੀ ਸਾਡੇ ਗੁਆਂਢ ਇੱਕ ਦਵਿੰਦਰ ਕੌਰ ਹੈ, ਪਤਨੀ ਫਤਿਹ ਸਿੰਘ, ਤੇ ਉਹਦੀ ਲੜਕੀ ਕਿਰਨਦੀਪ ਕੌਰ, ਵੀ ਇਹਨਾਂ ਮੈਨੂੰ ਆਣ ਕੇ ਤੇ ਕੁੱਟਮਾਰ ਕੀਤੀ ਆ ਤੇ ਕਾਫੀ ਗਾਲੀ ਗਲੋਚ ਕੀਤਾ ਵਾ। ਹੁਣ ਵੇਹਣੇ ਆ, ਦਰਖਾਸਤ ਆਈ ਆ ਮੇਰੇ ਤੋਂ ਉੱਤੇ ਵੀ ਜੋ ਵੀ ਬਣਦੀ ਕਾਰਵਾਈ ਸੱਚਾਈ ਸਾਹਮਣੇ ਲਾ ਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਉਹ ਬਜ਼ੁਰਗ ਔਰਤ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਮੈਂ ਅੰਮ੍ਰਿਤ ਛਕਿਆ ਵਾ, ਮੇਰੇ ਕੇਸ ਵੀ ਜਿਹੜੇ ਇਹਨਾਂ ਵੱਲੋਂ ਮਾਵਾਂ ਧੀਆਂ ਵੱਲੋਂ ਪੁੱਟੇ ਗਏ ਆ, ਮੈਨੂੰ ਕਿਸੇ ਵੀ ਪਿੰਡ 'ਚ ਛੁਡਾਇਆ ਨਹੀਂ, ਸਾਰੇ ਪਿੰਡ ਨੇ ਵੇਖਿਆ ਵਾ।
ਕੋਈ ਨਹੀਂ, ਮੌਕੇ ਤੇ ਜਾ ਕੇ ਮੈਂ ਦੇਖਦਾ, ਤਫਤੀਸ਼ ਕਰਦਾ ਮੈਂ ਕੀ ਗੱਲਬਾਤ ਆ, ਜੋ ਵੀ ਸੱਚਾਈ ਸਾਹਮਣੇ ਹੋਏਗੀ ਉਹਦੇ ਵਿੱਚ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ।